ਤੁਹਾਡੇ ਵਰਗੇ ਸੂਝਵਾਨ ਭੈਣ ਭਰਾ ਇਹ ਗੱਲ ਨੋਟ ਕਰ ਰਹੇ ਆ ਕਿ ਸਾਡੇ ਸਮਾਜ ਦੇ ਵਿੱਚ ਚਾਹੇ ਆਂਢ ਗੁਆਂਢ ਹੋਵੇ, ਚਾਹੇ ਰਿਸ਼ਤੇਦਾਰੀ ਹੋਵੇ, ਚਾਹੇ ਭਾਈਚਾਰਕ ਸਾਂਝਾਂ ਹੋਣ, ਚਾਹੇ ਸੜਕਾਂ ਤੇ ਆਵਾਜਾਈ ਹੋਵੇ, ਤਾਂ ਉਹਦੇ ਵਿੱਚ ਇੰਨੀ ਜ਼ਿਆਦਾ ਨਫ਼ਰਤ ਵੱਧਦੀ ਜਾ ਰਹੀ ਆ, ਜੋ ਲਗਾਤਾਰ ਘਟਣ ਦੀ ਥਾਂ ਤੇ ਹੋਰ ਤੇਜ਼ੀ ਨਾਲ ਵੱਧ ਰਹੀ ਆ। ਲੋਕ ਆਂਢੀ ਗੁਆਂਢੀ ਵੰਡੇ ਹੋਏ ਨੇ ਇੱਕ ਦੂਜੇ 'ਚ, ਰਿਸ਼ਤੇਦਾਰ ਵੰਡੇ ਹੋਏ ਨੇ, ਜਾਂ ਸੜਕ ਦੇ ਉੱਤੇ ਮਾੜੀ ਮੋਟੀ ਜਿਹੀ ਵੀ ਕਿਸੇ ਨਾਲ ਸਕੂਟਰ, ਕਾਰ, ਗੱਡੀ ਖਹਿ ਜਾਵੇ ਤੇ ਲੋਕ ਇੱਕ ਦੂਜੇ ਨੂੰ ਮਾਰਨ ਤੱਕ ਆ ਜਾਂਦੇ ਨੇ। ਆਖਰਕਾਰ ਕੀ ਸਾਨੂੰ ਇਹਨਾਂ ਵਿਸ਼ਿਆਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ? ਸਭ ਤੋਂ ਪਹਿਲਾਂ ਸਾਨੂੰ ਆਪਣੇ ਆਂਢ ਗੁਆਂਢ ਤੋਂ ਹੀ ਤੁਰਨਾ ਚਾਹੀਦਾ। ਆਂਢ ਗੁਆਂਢ ਦੇ ਵਿੱਚ ਨਫ਼ਰਤ ਵਧਣ ਦਾ ਕੀ ਕਾਰਨ ਆ? ਸਾਨੂੰ ਇਹਦੀ ਖੋਜ ਨਹੀਂ ਕਰਨੀ ਚਾਹੀਦੀ? ਬਿਲਕੁਲ ਕਰਨੀ ਚਾਹੀਦੀ ਆ, ਕਿਉਂਕਿ ਸੂਝਵਾਨ ਸੱਜਣ ਜਦੋਂ ਖੋਜ ਕਰਦੇ ਨੇ, ਫਿਰ ਉਹ ਮਸਲਿਆਂ ਦੇ ਹੱਲ ਹੋ ਜਾਂਦੇ ਨੇ। ਅੱਜ ਕੀ ਹੋ ਗਿਆ, ਚਾਹੇ ਉਹ ਪਿੰਡ ਹੋਣ, ਚਾਹੇ ਸ਼ਹਿਰ ਹੋਣ, ਚਾਹੇ ਕਸਬੇ ਹੋਣ, ਤੇ ਇਹਨਾਂ ਇਲਾਕਿਆਂ ਵਿੱਚ ਰਾਜਨੀਤਿਕ ਦੀਆਂ ਖੇਡਾਂ ਬਹੁਤ ਜ਼ਿਆਦਾ ਵੱਧ ਗਈਆਂ ਨੇ। ਜਿੱਥੇ ਕੋਈ ਆਂਢ ਗੁਆਂਢ ਚੰਗਾ ਆ, ਉੱਥੇ ਇੱਕ ਪਾਰਟੀ ਦੇ ਬੰਦੇ, ਦੂਜੀ ਪਾਰਟੀ ਦੇ, ਤੀਜੀ ਪਾਰਟੀ ਦੇ, ਚੌਥੀ ਪਾਰਟੀ ਦੇ ਬੰਦੇ ਵੜ ਕੇ ਉਹਨਾਂ ਪਰਿਵਾਰਾਂ ਨੂੰ ਵੰਡ ਲੈਂਦੇ ਆ ਰਾਜਨੀਤਿਕ ਵੋਟਾਂ ਦੇ ਵਿੱਚ, ਤੇ ਲੋਕ ਵੀ ਬੜੇ ਆਰਾਮ ਨਾਲ ਵੰਡੇ ਜਾਂਦੇ ਨੇ। ਉਹ ਅੱਜ ਅੱਗੇ ਕੀ ਹੁੰਦਾ ਸੀ, ਲੋਕੀ ਕਹਿੰਦੇ ਚਲੋ ਸਾਡਾ ਇੱਕ ਭੈਣ ਭਰਾ ਹੈਗਾ, ਉਹ ਸਾਰੀ ਜ਼ਿੰਮੇਵਾਰੀ ਸੰਭਾਲੀ ਫਿਰਦਾ, ਕਿਉਂਕਿ ਇਹਦੇ ਵਿੱਚ ਆਪਣਾ ਟਾਈਮ ਵੀ ਖਰਾਬ ਕਰਨਾ ਪੈਂਦਾ, ਪੈਸਾ ਵੀ ਖਰਾਬ ਕਰਨਾ ਪੈਂਦਾ, ਆਪਣਾ ਸਕੂਟਰ, ਮੋਟਰਸਾਈਕਲ, ਗੱਡੀ ਵੀ ਖਰਾਬ ਕਰਨੀ ਪੈਂਦੀ ਆ ਅਤੇ ਆਪਣੀ ਜ਼ਿੰਦਗੀ ਦਾ ਕੀਮਤੀ ਸਮਾਂ ਜਿਹੜਾ ਉਹ ਵੀ ਖਰਾਬ ਕਰਨਾ ਪੈਂਦਾ। ਹੁਣ ਕੀ ਹੋ ਗਿਆ ਕਿ ਲੋਕ ਕਹਿੰਦੇ, ਜੇ ਉਹ ਜਿਹੜੇ ਰਾਜਨੀਤਿਕ ਲੋਕ ਨੇ, ਉਹ ਕਹਿੰਦੇ ਲੈ ਜੀ ਤੁਹਾਡੇ ਘਰ ਸਿੱਧਾ ਹੀ ਆਪਾਂ MLA ਲਿਆਵਾਂਗੇ, ਮੰਤਰੀ ਲਿਆਵਾਂਗੇ, ਤੁਸੀਂ ਸਾਨੂੰ ਕੰਮ ਦੱਸਿਓ, ਇਹ ਤੁਹਾਡੀ ਟੌਰ ਬਣ ਜਾਵੇਗੀ। ਇਹ ਚੀਜ਼ਾਂ ਨਾਲ ਕੀ ਹੋ ਗਿਆ ਕਿ ਸਾਡੇ ਆਂਢ ਗੁਆਂਢ ਦੇ ਵਿੱਚ ਆਪਸੀ ਨਫ਼ਰਤ ਵੱਧ ਗਈ, ਆਪਸੀ ਭਾਈਚਾਰਾ ਖਤਮ ਹੋ ਗਿਆ। ਫਾਇਦਾ ਕੀ? ਫਾਇਦਾ ਤੇ ਕੋਈ ਨਹੀਂ ਹੋਇਆ। ਨਾ ਕਦੀ ਆਂਢੀ ਗੁਆਂਢੀ ਦੇ ਮੁੰਡੇ ਨੂੰ ਕਦੀ ਕਿਸੇ ਗੌਰਮੈਂਟ ਜੌਬ ਤੇ ਲੱਗਾ, ਨਾ ਉਹਦਾ ਕੋਈ ਬਿਜ਼ਨਸ ਲੱਗਾ, ਨਾ ਉਲਟਾ ਕੁਛ ਵੀ ਨਹੀਂ ਹੋਇਆ। ਸਗੋਂ ਜਿਹੜਾ ਬੰਦਾ ਇਹੋ ਜਿਹੇ ਕੰਮ ਕਰਦਾ ਕਰਵਾਉਂਦਾ, ਉਹਦੇ ਘਰ 'ਚ ਨਸ਼ੇ ਵੜ ਗਏ, ਉਹਦੇ ਧੀਆਂ ਪੁੱਤ ਫੋਰਨ 'ਚ ਉੱਡ ਗਏ, ਜਾਂ ਉਹਨੇ ਘਰ ਵਿੱਚ ਇਹੋ ਜਿਹੀ ਬਿਮਾਰੀ ਪੈ ਗਈ ਕਿ ਸਾਰੇ ਦਾ ਸਾਰਾ ਬੇੜਾ ਗਰਕ ਹੋ ਜਾਂਦਾ। ਇਹ ਸਾਡੀ ਆਂਢ ਗੁਆਂਢ ਤੋਂ। ਇਹਦੋਂ ਇਲਾਵਾ ਕੀ ਹੋ ਗਿਆ, ਸਾਡੇ ਦਿਮਾਗਾਂ ਦੇ ਵਿੱਚ ਗਰੀਬੀ ਵਾੜ ਦਿੱਤੀ ਗਈ ਆ। ਅਸੀਂ ਕਿਸੇ ਦੀ ਤਰੱਕੀ ਵੇਖ ਕੇ ਖੁਸ਼ ਨਹੀਂ, ਚਾਹੇ ਉਹ ਨਾਟਕ ਹੋਣ, ਚਾਹੇ ਉਹ ਫਿਲਮਾਂ ਹੋਣ, ਚਾਹੇ ਉਹ ਗੀਤ ਹੋਣ, ਉਹਨਾਂ ਰਾਹੀਂ ਸਾਨੂੰ ਦਿਖਾਇਆ ਗਿਆ ਕਿ ਤੁਸੀਂ ਆਂਢੀ ਗੁਆਂਢੀ ਨਾਲ ਈਰਖਾ ਕਰਨੀ ਆ। ਜੇ ਤੁਹਾਡਾ ਆਂਢੀ ਗੁਆਂਢੀ ਤਰੱਕੀ ਕਰ ਰਿਹਾ, ਉੱਤੇ ਇਲਜ਼ਾਮ ਲਾਉਣੇ ਆ, ਇਹ ਕੋਲ ਦੋ ਨੰਬਰ ਦੇ ਪੈਸੇ ਆ ਰਹੇ ਆ, ਇਹ ਕੋਲ ਗਲਤ ਪੈਸੇ ਆ ਰਹੇ ਆ, ਇਹਦੇ ਨਾਲ ਬੋਲਣਾ ਨਹੀਂ, ਇਹਦਾ ਨੁਕਸਾਨ ਕਰਨਾ, ਇਹਨੂੰ ਨੀਵਾਂ ਕਰਨਾ ਆ। ਉਹ ਡਰਾਮਿਆਂ ਦੇ ਨਾਲ ਸਾਡੇ ਬੱਚਿਆਂ ਦੇ ਵਿੱਚ ਜਿਹੜੀ ਜਨਰੇਸ਼ਨ, ਉਹ ਦਿਮਾਗ 'ਚ ਕਹਾਣੀ ਫਿੱਟ ਕਰ ਦਿੱਤੀ ਗਈ। ਇਹ ਨਫ਼ਰਤ ਵਧਣ ਦਾ ਕਾਰਨ ਹੋਇਆ। ਇਹਦੋਂ ਬਾਅਦ ਸਾਡੀ ਰਿਸ਼ਤੇਦਾਰੀਆਂ ਆ ਜਾਂਦੀਆਂ ਨੇ। ਰਿਸ਼ਤੇਦਾਰੀਆਂ ਵਿੱਚ ਵੀ ਇਹੋ ਖੇਡ ਸ਼ੁਰੂ ਹੋ ਗਈ। ਜੇ ਇਹਨਾਂ ਦੇ ਘਰ ਕੋਈ ਮੰਨ ਲਓ ਕਿ ਕੋਈ MLA ਆਉਂਦਾ, ਸਾਡੇ ਘਰ ਵੀ MLA ਆਉਂਦਾ, ਸਾਡੀ ਵੀ ਓਨੀ ਟੌਰ ਆ। ਜੇ ਇਹਨਾਂ ਦੇ ਘਰ ਕਿਸੇ ਨਾਲ ਬੋਲਚਾਲ ਹੈਗਾ, ਸਾਡਾ ਵੀ ਫਲਾਨੇ ਅਫਸਰ ਨਾਲ ਬੋਲਚਾਲ ਆ। ਇਹ ਜਿੱਦਬਾਜ਼ੀ ਨਾਲ ਕੀ ਹੋਇਆ ਕਿ ਲੋਕ ਆਪਣੇ ਰਿਸ਼ਤੇਦਾਰਾਂ ਨੂੰ ਪਿਛਾਂਹ ਕਰਕੇ ਤੇ ਆਪਣੇ ਉਹ ਸਿਆਸੀ ਲੋਕਾਂ ਨੂੰ ਗਾਂਹ ਕਰਨ ਲੱਗ ਪਏ, ਜਿਹਦੇ ਨਾਲ ਕੀ ਹੋਇਆ ਕਿ ਜਿਹੜੇ ਤੁਹਾਡੇ ਵਰਗੇ ਸੂਝਵਾਨ ਸੱਜਣ ਨੇ, ਜਿਹੜੇ ਸਮਾਜ ਦਾ ਭਲਾ ਚਾਹੁੰਦੇ ਨੇ, ਉਹ ਵੇਖਦੇ ਕਿ ਇਹਨਾਂ ਦੇ ਦਿਮਾਗ ਦੇ ਵਿੱਚ ਸਿਆਸਤ ਵੜ ਗਈ।
ਇਹਨਾਂ ਲੋਕਾਂ ਦੇ ਦਿਮਾਗ 'ਚ ਮੈਂ ਵੜ ਗਈ, ਉਹ ਪਿੱਛੇ ਹਟਣ ਲੱਗ ਪਏ। ਉਸ ਪਿੱਛੇ ਹਟਣ ਦੇ ਕਰਕੇ ਸਾਡੇ ਰਿਸ਼ਤਿਆਂ 'ਚ ਪਿਆਰ ਘਟ ਗਿਆ। ਨਾਲ ਦੀ ਨਾਲ ਹੀ ਪੈਸੇ ਦਾ ਲਾਲਚ ਇੰਨਾ ਵਧ ਗਿਆ, ਜੇ ਕੋਈ ਸੱਜਣ ਤੁਹਾਡੇ ਵਰਗੇ ਕੋਲ ਪੈਸੇ ਲੈ ਜਾਂਦਾ ਆ, ਚਾਹੇ 2 ਲੱਖ, 5 ਲੱਖ, 10 ਲੱਖ, 50,000, 20,000, 5000 ਹੀ ਸਹੀ, ਉਹ ਮੁੜ ਕੇ ਵਾਪਸ ਦੇਣ ਨੂੰ ਤਿਆਰ ਨਹੀਂ ਹੁੰਦਾ। ਜਦੋਂ ਦਿੰਦਾ ਨਹੀਂ, ਫਿਰ ਚੰਗਾ ਰਿਸ਼ਤੇਦਾਰ ਸੋਚਦਾ ਮੈਂ ਅਗਾਂਹ ਕਿਸੇ ਦੀ ਮਦਦ ਹੀ ਨਹੀਂ ਕਰਨੀ। ਇਹ ਚੀਜ਼ਾਂ ਨੇ ਵੀ ਸਾਡੇ ਰਿਸ਼ਤਿਆਂ ਦੇ ਵਿੱਚ ਨਫ਼ਰਤ ਤੇ ਖੜੋਤ ਪੈਦਾ ਕਰ ਦਿੱਤੀ ਹੈ, ਜੋ ਸਾਡੇ ਸਮਾਜ ਨੂੰ ਝੱਲਣੀ ਪੈ ਰਹੀ ਹੈ। ਕਿੰਨਾ ਚੰਗਾ ਹੋਵੇ ਸਾਡੇ ਰਿਸ਼ਤੇਦਾਰ ਜਾਂ ਸਾਡੇ ਆਪਣੇ ਲੋਕ, ਜਿੰਨਾ ਵੀ ਸਮਾਜਿਕ ਤਾਣਾ ਬਾਣਾ ਹੈ, ਜੇ ਕਿਸੇ ਦੇ ਘਰ 'ਚ ਖੁਸ਼ੀ ਦਾ ਪ੍ਰੋਗਰਾਮ ਹੈ, ਆਪਣੇ ਰਿਸ਼ਤੇਦਾਰਾਂ ਦੀ ਇੱਜ਼ਤ ਕਰੋ, ਖੂਬ ਇੱਜ਼ਤ ਕਰੋ। ਉਹ ਜੇ ਕੋਈ ਪੜ੍ਹਿਆ ਲਿਖਿਆ, ਤਰੱਕੀ ਕਰ ਰਿਹਾ, ਸੂਝਵਾਨ, ਉਹਨੂੰ ਉਹਦੇ ਮੁਤਾਬਕ ਵੀ ਇੱਜ਼ਤ ਦਿਓ। ਉਹਨੂੰ ਕਹੋ ਵੀ ਬਈ ਤੂੰ ਦੂਜਿਆਂ ਨੂੰ ਵੀ ਗਾਈਡਲਾਈਨ ਕਰ, ਦੂਜੇ ਲੋਕ ਉਹ ਤੋਂ ਸਿੱਖਣ ਕਿ ਯਾਰ ਸਾਡਾ ਰਿਸ਼ਤੇਦਾਰ ਨੇ ਤਰੱਕੀ ਕੀਤੀ ਆ, ਜਾਂ ਅੱਜ ਤੋਂ 10-20 ਸਾਲ ਪਹਿਲਾਂ ਗਰੀਬ ਸੀ, ਅੱਜ ਉਹਨੂੰ ਰੱਬ ਨੇ ਸੋਹਣੇ ਘਰ ਦੇ ਦਿੱਤੇ, ਗੱਡੀਆਂ ਦੇ ਦਿੱਤੀਆਂ, ਇੱਜ਼ਤ ਮਾਣ ਦਿੱਤਾ, ਅਸੀਂ ਇਹਦੇ ਕੋਲੋਂ ਕੁਝ ਸਿੱਖੀਏ। ਇਹਦੇ ਨਾਲ ਸਾਡਾ ਆਪਸੀ ਪਿਆਰ ਵਧੂਗਾ, ਸਤਿਕਾਰ ਵਧੂਗਾ। ਜੇ ਅਸੀਂ ਕਿਸੇ ਕੋਲੋਂ ਪੈਸੇ ਲੈ ਲਏ ਆ, 5 ਲਿਆ, 10 ਲਿਆ, 50,000 ਲਿਆ, ਲੱਖ ਲਿਆ, 2 ਲੱਖ ਲਿਆ, ਉਹਨੂੰ ਹੱਥ ਜੋੜ ਕੇ ਵਾਪਸ ਕਰੀਏ ਕਿ ਭਾਜੀ ਤੁਹਾਡੀ ਬਹੁਤ ਮਿਹਰਬਾਨੀ, ਮੇਰਾ ਮਸਲਾ ਹੱਲ ਹੋ ਗਿਆ। ਅਗਲਾ ਫਿਰ ਆਪਾਂ ਫੋਨ ਕਰਾਂਗੇ ਤੇ ਅਗਲਾ ਸਾਨੂੰ ਫਿਰ ਪੈਸੇ ਦੇ ਸਕਦਾ ਹੈ ਕਿ ਮੇਰਾ ਰਿਸ਼ਤੇਦਾਰ ਚੰਗਾ ਆ, ਉਹਨੇ ਖੜ੍ਹੇ ਸੀ ਤੇ ਦੇ ਗਿਆ। ਤੇ ਸਾਨੂੰ ਇਹ ਆਦਤ ਧੰਨਵਾਦ ਕਰਨ ਦੀ ਪਾਉਣੀ ਚਾਹੀਦੀ ਆ, ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ। ਇਹਦੋਂ ਬਾਅਦ ਸੜਕਾਂ ਤੇ ਆਪਾਂ ਕੀ ਕਰਦੇ, ਜਦੋਂ ਵੇਖਦੇ ਹਾਂ, ਅੱਜ ਕੱਲ੍ਹ ਜਾਂਦੇ ਹਾਂ, ਕੋਈ ਸਕੂਟਰ ਤੇ ਜਾ ਰਿਹਾ ਹੋਵੇ, ਟਰੈਕਟਰ ਤੇ ਜਾ ਰਿਹਾ ਹੋਵੇ, ਬੱਸ ਤੇ ਜਾ ਰਿਹਾ ਹੋਵੇ, ਕਾਰ ਤੇ ਜਾ ਰਿਹਾ ਹੋਵੇ, ਮਾੜੀ ਜਿਹੀ ਕਿਸੇ ਦੀ ਗੱਡੀ ਇੱਧਰ ਉੱਧਰ ਲੱਗ ਗਈ, ਗਾਲਾਂ ਕੱਢਣ ਲੱਗ ਪੈਂਦੇ ਲੋਕ। ਉਹ ਗਾਲਾਂ ਕਿਉਂ ਕੱਢਦੇ ਨੇ? ਉਹਨਾਂ ਦੇ ਦਿਮਾਗ 'ਚ ਵੀ ਸਿਆਸਤ ਵੜੀ, ਸਾਡੀ ਫਲਾਨੇ MLA ਨਾਲ ਗੱਲਬਾਤ, ਸਾਡੀ ਫਲਾਨੀ ਪਾਰਟੀ ਨਾਲ ਗੱਲਬਾਤ, ਸਾਡੇ ਮਗਰ ਆਹ ਯੂਨੀਅਨ, ਸਾਡੇ ਮਗਰ ਉਹ ਯੂਨੀਅਨ, ਅਸੀਂ ਧੂੰ ਕੱਢ ਦੇਵਾਂਗੇ, ਅਸੀਂ ਉਹ ਕਰ ਦੇਵਾਂਗੇ। ਕਿੰਨਾ ਚੰਗਾ ਹੋਵੇ, ਸਾਰਿਆਂ ਨੂੰ ਪਤਾ ਕਿ ਸੜਕ ਤੇ ਆਉਂਦਿਆਂ ਜਾਂਦਿਆਂ ਜੇ ਅਸੀਂ ਨਿਯਮ ਨਹੀਂ ਅਪਣਾਵਾਂਗੇ, ਜੇ ਅਸੀਂ ਗਲਤੀ ਕਰਾਂਗੇ ਤੇ ਐਕਸੀਡੈਂਟ ਹੋ ਸਕਦਾ। ਜੇ ਸਾਡੇ ਕੋਲੋਂ ਐਕਸੀਡੈਂਟ ਹੋ ਗਿਆ ਜਾਂ ਅਗਲੇ ਦੀ ਥੋੜ੍ਹੀ ਗਲਤੀ ਆ ਜਾਂ ਸਾਡੀ ਗਲਤੀ ਆ, ਹੱਥ ਜੋੜ ਕੇ ਮਾਫੀ ਮੰਗ ਲੈਣੀ ਚਾਹੀਦੀ ਕਿ ਵੀਰ ਮੇਰੇ ਕੋਲ ਗਲਤੀ ਨਾਲ ਲੱਗ ਗਿਆ ਤੇ ਚਲੋ ਕਦੀ ਹੋ ਗਿਆ, ਚਲੋ ਜੇ ਤੇਰਾ ਕੋਈ ਨੁਕਸਾਨ ਹੋ ਗਿਆ ਤੇ ਮੈਂ ਭਰ ਦਿੰਨਾ, ਜੇ ਨਹੀਂ ਹੋਇਆ ਤੇ ਤੂੰ ਵੀਰ ਆਪਣੇ ਘਰ ਚੱਲ, ਮੈਂ ਆਪਣੇ ਚੱਲਾਂ, ਆਪਣੀ ਕਿਹੜੀ ਕੋਈ ਦੁਸ਼ਮਣੀ ਆ। ਇਹਦੇ ਨਾਲ ਕੀ ਹੋਏਗਾ, ਸਾਡੇ ਅੰਦਰ ਇੱਕ ਪਿਆਰ ਵਧੂਗਾ, ਅਗਲੇ ਤੇ ਵੀ ਪ੍ਰਭਾਵ ਪੈਂਦਾ, ਯਾਰ ਬੰਦਾ ਚੰਗਾ ਆ, ਵਧੀਆ ਆ। ਜੇ ਆਪਾਂ ਵੀ ਅਗਲੇ ਨੂੰ ਵੇਰੀ ਜਾਵਾਂਗੇ, ਅਗਲਾ ਵੀ ਆਕੜੀ ਜਾਊਗਾ, ਤਾਂ ਫਿਰ ਉੱਥੇ ਅਸੀਂ ਹੋਰ ਵੀ ਲੜਾਈ ਵੱਧ ਸਕਦੀ, ਕਤਲ ਵੀ ਹੋ ਜਾਂਦੇ ਨੇ। ਮੈਂ ਸਮਝਦਾ ਸਾਨੂੰ ਚੰਗੀਆਂ ਆਦਤਾਂ ਸਿੱਖਣੀਆਂ ਚਾਹੀਦੀਆਂ। ਇਹ ਆਦਤਾਂ ਸਾਡੇ ਲਈ ਨਹੀਂ ਆ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਵੀ ਭਲਾ ਕਰਨਗੀਆਂ ਤੇ ਸਾਡਾ ਤੇ ਹੋਏਗਾ ਹੀ ਹੋਏਗਾ ਨਾ। ਆਓ ਆਪਾਂ ਇਹਨਾਂ ਵਿਸ਼ਿਆਂ ਵੱਲ ਵੀ ਧਿਆਨ ਦਈਏ ਕਿ ਅਸੀਂ ਆਪਣੀ ਆਂਢ ਗੁਆਂਢ, ਰਿਸ਼ਤੇਦਾਰੀ ਤੇ ਸੜਕਾਂ ਦੇ ਉੱਪਰ ਆਉਂਦੇ ਜਾਂਦੇ ਕਿਵੇਂ ਨਫ਼ਰਤ ਨੂੰ ਘਟਾ ਸਕਦੇ ਹਾਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।